ਨਾਨੀ, ਕਿਵੇਂ ਪਵਾ ਦਈਏ ਗੋਡੇ ਤੁਹਾਡੇ ਵੀ?
ਨਾ ਵੀ ਮੈਂ ਤੈਨੂੰ ਗੋਡੇ ਪਵਾਉਂਦੀ, ਤੇਲ ਨਾਲ ਹੀ ਰਮਾਨ ਆ ਗਿਆ ਮੈਨੂੰ ਤੇ।
ਵੇਖ ਲਓ, ਪਵਾ ਦਿੰਨੇ ਆ, ਬਠਿੰਡੇ ਲੈ ਜਾਂਦੇ ਆ, ਗੋਡੇ ਗਾਡੇ ਪਵਾ ਦਿੰਨੇ ਆ ਤੁਹਾਨੂੰ।
ਹਾਂ, ਨਹੀਂ ਨਹੀਂ, ਆ ਤੇ ਤੇਲ ਮਲਦੀ ਰਹੂੰਗੀ, ਤੇਲ ਨਾਲ ਰਮਾਨ ਆ ਗਿਆ, ਤੁਰਨ ਲੱਗ ਗਈ ਵਧੀਆ।
ਤੇ ਨਾਨੀ ਦੇ ਜਿਹੜੇ ਕਿ ਗੋਡੇ ਬਹੁਤ ਜ਼ਿਆਦਾ ਸੁੱਜ ਗਏ ਸੀਗੇ ਤੇ ਨਾਨੀ ਤੋਂ ਜਿਹੜਾ ਕਿ ਪਲਾਂਘ ਨਹੀਂ ਪੱਟੀ ਜਾਂਦੀ ਸੀ। ਚਲੋ ਹੁਣ ਆਪਣਾ ਇਹ ਤੁਰ ਫਿਰ ਕੇ ਮਤਲਬ ਕਿ ਇੱਧਰ ਉੱਧਰ ਜਾ ਵੜਦੇ ਹੈਗੇ ਆ। ਤੇ ਆਜੋ ਤੁਹਾਨੂੰ ਦੱਸਦੇ ਆ ਵੀ ਇਹ ਆਪਾਂ ਸਿਰਫ ਪੰਜਾਹ ਰੁਪਈਆਂ ਦੇ ਵਿੱਚ ਇੰਨਾ ਵਧੀਆ ਤੇਲ ਕਿਵੇਂ ਬਣਾ ਸਕਦੇ। ਦੋਸਤੋ, ਤੁਹਾਨੂੰ ਵੀ ਦੱਸਦੇ ਆ ਕਿ ਨਾਨੀ ਨੂੰ ਆਪਾਂ ਕਿਹੜਾ ਤੇਲ ਬਣਾ ਕੇ ਦਿੱਤਾ ਸੀ ਜਿਹਦੇ ਨਾਲ ਉਹਨਾਂ ਨੂੰ ਦਰਦਾਂ ਤੋਂ ਬਹੁਤ ਹੀ ਵਧੀਆ ਰਾਹਤ ਮਿਲਦੀ ਹੈਗੀ ਆ। ਭਾਵੇਂ ਤੁਹਾਡੇ ਕਮਰ ਦਰਦ ਹੋਵੇ ਜਾਂ ਤੁਹਾਡੇ ਗੋਡੇ ਦੁਖਦੇ ਹੋਣ ਜਾਂ ਕਿਸੇ ਵੀ ਤਰ੍ਹਾਂ ਦਾ ਦਰਦ ਹੁੰਦਾ, ਤਾਂ ਆਪਾਂ ਨੂੰ ਬਾਜ਼ਾਰੋਂ ਕੋਈ ਵੀ ਚੀਜ਼ ਲਿਆਉਣ ਦੀ ਜ਼ਰੂਰਤ ਨਹੀਂ, ਸਾਰੀਆਂ ਚੀਜ਼ਾਂ ਆਪਣੇ ਘਰੇ ਹੀ ਹੁੰਦੀਆਂ। ਤੇ ਸਭ ਤੋਂ ਪਹਿਲਾਂ ਆਪਾਂ ਲੈਂਦੇ ਆ ਜੀ ਕੋਈ ਵੀ ਭਾਂਡਾ ਲੈ ਲੈਣਾ ਤੁਸੀਂ, ਉਹ ਭਾਰਾ ਹੋਵੇ ਬਸ, ਪਤਲਾ ਨਾ ਹੋਵੇ।
ਠੀਕ।
ਹਾਂਜੀ, ਪਾਵਾਂਗੇ ਜੀ ਇੱਕ ਕੌਲੀ ਸਰੋਂ ਦਾ ਤੇਲ। ਤੇ ਸਰੋਂ ਦੇ ਤੇਲ ਦੀ ਜਗ੍ਹਾ ਤੇ ਤੁਸੀਂ ਜਿਹੜਾ ਕਿ ਤਿਲਾਂ ਦਾ ਤੇਲ ਵੀ ਲੈ ਸਕਦੇ ਹੋ।
ਠੀਕ। ਠੀਕ।
ਹਾਂਜੀ, ਤੇ ਇਸ ਤੇਲ ਨੂੰ ਆਪਾਂ ਜਿਹੜਾ ਕਿ ਥੋੜਾ ਜਿਹਾ ਗਰਮ ਹੋਣ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਦੋਸਤੋ ਇਹਦੇ ਵਿੱਚ ਚਾਰ ਕੁ ਕਲੀਆਂ ਜਿਹੜੀਆਂ ਲਸਣ ਦੀਆਂ ਪਾ ਦਿੰਨੇ ਆ। ਆਪਾਂ ਦੋਸਤੋ ਲੈਣੀ ਆ ਜੀ ਕੱਚੀ ਹਲਦੀ।
ਠੀਕ।
ਦੋਸਤੋ, ਜੇ ਤੁਹਾਡੇ ਕੋਲੇ ਜਿਹੜੀਆਂ ਵੀ ਚੀਜ਼ਾਂ ਮੈਂ ਦੱਸੂਗੀ ਇਹ ਹੋਣੀਆਂ ਜ਼ਰੂਰੀ ਆ, ਕਿਉਂ ਤੇ ਨਾਲ ਹੀ ਆਪਾਂ ਇਹਦੇ ਵਿੱਚ ਦੋ ਕੁ ਟੁਕੜੇ ਪਾ ਦਾਂਗੇ ਜੀ ਅਦਰਕ।
ਹੂੰ
ਤੁਸੀਂ ਗੈਸ ਆ ਜਿਹੜੀ ਬਿਲਕੁਲ ਸਲੋ ਹੀ ਰੱਖਣੀ ਆ।
ਹੂੰ ਹੂੰ।
ਤੇ ਆ ਦੇਖੋ ਜਿਹੜਾ ਕਿ ਇਹ ਬਣਨ ਸਟਾਰਟ ਹੋ ਗਿਆ, ਯਾਨੀ ਕਿ ਝੱਗ ਇਹਦੀ ਹੌਲੀ ਹੌਲੀ ਖਤਮ ਹੋਊਗੀ। ਜਿੰਨਾ ਸਲੋ ਇਹ ਗੈਸ ਚੱਲੂਗਾ ਉਨਾ ਹੀ ਜ਼ਿਆਦਾ ਵਧੀਆ ਇਹ ਤੇਲ ਬਣੂਗਾ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਥੋੜੇ ਜਿਹੇ ਮੇਥੀ ਦਾਣਾ। ਠੀਕ ਹੈ ਜੀ, ਇੱਕ ਦੋ ਟੁਕੜੇ ਪਾ ਦਾਂਗੇ ਜੀ ਪਿਆਜ਼ ਦੀ।
ਠੀਕ।
ਤੇ ਥੋੜਾ ਜਿਹਾ ਦੋਸਤੋ ਧਿਆਨ ਨਾਲ ਬਣਾਇਓ, ਕਿਉਂਕਿ ਪਿਆਜ਼ ਦੇ ਵਿੱਚ ਵੀ ਹੁੰਦਾ ਥੋੜਾ ਰਸ, ਤੇ ਤੁਹਾਡੇ ਉੱਪਰ ਜਿਹੜਾ ਕਿ ਛਿੱਟੇ ਵਗੈਰਾ ਨਾ ਪੈ ਜਾਣ। ਆਹ ਸਾਰੀਆਂ ਚੀਜ਼ਾਂ ਯਾਨੀ ਕਿ ਇਹਦੇ ਵਿੱਚ ਪੱਕ ਚੁੱਕੀਆਂ, ਤੁਸੀਂ ਦੇਖ ਹੀ ਸਕਦੇ ਹੋ ਕਲਰ ਇਹਨਾਂ ਦਾ ਹੋ ਗਿਆ ਚੇਂਜ। ਤੇ ਹੁਣ ਦੋਸਤੋ ਇਹਦੇ ਵਿੱਚ ਬਹੁਤ ਹੀ ਜ਼ਰੂਰੀ ਆ ਜਿਹੜੀ ਤੁਸੀਂ ਇੰਨੇ ਕੁ ਪਾਉਣੀ ਆ ਜੀ, ਇਹ ਹੈਗੀ ਆ ਜੀ ਰਤਨ ਜੋਤ, ਜਿਹੜੀ ਆਪਣੇ ਦਰਦਾਂ ਵਾਸਤੇ ਬਹੁਤ ਹੀ ਜ਼ਿਆਦਾ ਹੈਲਪ ਕਰਦੀ ਆ।
ਠੀਕ ਠੀਕ।
ਤੇ ਇਹਨਾਂ ਚੀਜ਼ਾਂ ਨੂੰ ਤੁਸੀਂ ਕਿਸੇ ਨੂੰ ਵੀ ਸਕਿਪ ਨਹੀਂ ਕਰਨਾ, ਕੋਈ ਵੀ ਛੱਡਣੀ ਨਹੀਂ ਗੀ, ਸਾਰੀਆਂ ਚੀਜ਼ਾਂ ਜ਼ਰੂਰ ਪਾਉਣੀਆਂ ਤੇ ਫੇਰ ਹੀ ਬਹੁਤ ਵਧੀਆ ਜਿਹੜਾ ਕਿ ਦਰਦਾਂ ਤੋਂ ਰਾਹਤ ਮਿਲਣ ਵਾਲਾ ਜਿਹੜਾ ਤੇਲ ਆ ਬਣ ਕੇ ਤਿਆਰ ਹੋਊਗਾ।
ਠੀਕ
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜੀ ਜੀ ਅਜਵਾਇਨ।
ਠੀਕ।
ਠੀਕ ਹੈ ਜੀ, ਅਜਵਾਇਨ ਵੀ ਤੁਹਾਨੂੰ ਪਤਾ ਗਰਮ ਹੁੰਦੀ ਆ, ਆਪਾਂ ਖੰਘ ਜ਼ੁਕਾਮ ਵੇਲੇ ਵੀ ਵਰਤਦੇ ਆ ਤੇ ਉਸੇ ਤਰ੍ਹਾਂ ਹੀ ਦਰਦਾਂ ਦੇ ਵਿੱਚ ਵੀ ਇਹ ਬਹੁਤ ਮਦਦ ਕਰਦੀ ਆ।
ਠੀਕ। ਠੀਕ।
ਠੀਕ ਹੈ ਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜੇ ਜਿਹੇ ਤਿਲ। ਠੀਕ ਹੈ ਜੀ, ਜੇ ਤਾਂ ਤੁਸੀਂ ਤਿਲਾਂ ਦਾ ਤੇਲ ਪਾਇਆ ਹੋਇਆ ਫਿਰ ਤਾਂ ਆਪਾਂ ਨੂੰ ਤਿਲ ਪਾਉਣ ਦੀ ਜ਼ਰੂਰਤ ਨਹੀਂ, ਪਰ ਜੇਕਰ ਤੁਸੀਂ ਸਰ੍ਹੋਂ ਦਾ ਤੇਲ ਲੈਂਦੇ ਹੋ ਤਾਂ ਉਹਦੇ ਵਿੱਚ ਤੁਹਾਨੂੰ ਥੋੜੇ ਜਿਹੇ ਤਿਲ ਯਾਨੀ ਕਿ ਅੱਧਾ ਕੁ ਚਮਚਾ ਜ਼ਰੂਰ ਪਾਉਣੇ ਪੈਣਗੇ।
ਠੀਕ।
ਹਾਂਜੀ, ਤੇ ਨਾਲ ਨਾਲ ਹੀ ਆਪਾਂ ਜਿਹੜਾ ਕਿ ਤੇਲ ਨੂੰ ਹਿਲਾਉਂਦੇ ਜਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਛੋਟਾ ਜਿਹਾ ਦਾਲਚੀਨੀ ਦਾ ਟੁਕੜਾ।
ਠੀਕ।
ਸਾਰੀਆਂ ਚੀਜ਼ਾਂ ਦੋਸਤੋ ਆਪਾਂ ਜਿੰਨੀਆਂ ਵੀ ਪਾਈਆਂ, ਸਾਰੀਆਂ ਗਰਮ ਚੀਜ਼ਾਂ ਹੀ ਹੁੰਦੀਆਂ ਤੇ ਗਰਮ ਚੀਜ਼ਾਂ ਜਿਹੜੀਆਂ ਕਿ ਆਪਣੇ ਦਰਦਾਂ ਨੂੰ ਬਹੁਤ ਰਾਹਤ ਦਿੰਦੀਆਂ। ਹੁਣ ਆਪਾਂ ਇਹਦੇ ਵਿੱਚ ਜਿਹੜੀਆਂ ਚਾਰ ਪੰਜ ਜਿਹੜੀਆਂ ਕਾਲੀਆਂ ਮਿਰਚਾਂ ਪਾ ਦਿੰਨੇ ਆ ਤੇ ਨਾਲ ਹੀ ਆਪਾਂ ਇਹਦੇ ਜਿਹੜਾ ਕਿ ਤਿੰਨ ਚਾਰ ਜਿਹੜੇ ਲੌਂਗ ਪਾ ਦਿੰਨੇ ਆ।
ਠੀਕ ਆ।
ਠੀਕ ਹੈ ਜੀ।
ਠੀਕ ਆ। ਹੁਣ ਇਹ ਸਾਰਾ ਸਮਾਨ ਤਾਂ ਘਰੇ ਹੀ ਹੁੰਦਾ।
ਹਾਂਜੀ ਬਿਲਕੁਲ ਜੀ, ਸਾਰਾ ਸਮਾਨ ਆਪਣੇ ਘਰੇ ਹੀ ਹੁੰਦਾ, ਬਸ ਆਪਾਂ
ਤੇ ਵੇ ਤਾਂ ਬੜਾ ਵਧੀਆ, ਆਪਾਂ ਤਾਂ ਨਾਨੀ ਦੇ ਗੋਡੇ ਪਾਉਣ ਨੂੰ ਦੇਖ ਸੋਚਦੇ ਸੀ ਵੀ ਪਵਾ ਦਈਏ।
ਹਾਂਜੀ, ਕਿਉਂਕਿ ਹੁਣ ਉਮਰ ਵੀ ਜ਼ਿਆਦਾ ਹੋਣ ਕਰਕੇ ਗੋਡਿਆਂ ਤੋਂ ਵੀ ਜਿਹੜੇ ਆਪਾਂ ਪਵਾਵਾਂਗੇ ਤੇ ਠੀਕ ਨਹੀਂ ਰਹਿੰਦੇਗੇ।
ਹੂੰ ਹੂੰ ਹੂੰ।
ਤੇ ਆਹ ਜਿੰਨੇ ਇੰਨੇ ਕੁ ਨਾਲ ਆ ਜਿਹੜੇ ਤੇਲ ਦੀ ਮਸਾਜ ਮਸੂਜ ਕਰਦੇ ਰਹਿੰਦੇ ਆ, ਤੇ ਚਲੋ ਜਿਹੜਾ ਕਿ ਵਧੀਆ ਤੁਰ ਫਿਰ ਲੈਂਦੇ ਨੇ। ਲਓ ਜੀ, ਆਪਣਾ ਤੇਲ ਆ ਜਿਹੜਾ ਬਣ ਕੇ ਹੋ ਗਿਆ ਤਿਆਰ ਤੇ ਹੁਣ ਆਪਾਂ ਗੈਸ ਆ ਜਿਹੜੀ ਕਰ ਦਿੰਨੇ ਆ ਜੀ ਬੰਦ।
ਠੀਕ ਆ।
ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਕਿਸੇ ਵੀ ਕੱਚ ਦੇ ਭਾਂਡੇ ਦੇ ਵਿੱਚ ਛਾਣ ਕੇ ਰੱਖ ਲੈਂਦੇ ਆ, ਕਿਉਂਕਿ
ਹੁਣ ਖੁਸ਼ਬੂ ਕਿੰਨੀ ਤਿ- ਤਿੱਖੀ ਆ ਰਹੀ ਹੈ ਨਾ, ਜਿਵੇਂ ਆਪਾਂ ਨੂੰ ਵਿਕਸ ਬੁੱਕ ਜਿਹੜੀ ਆਉਂਦੀ ਮੂਵ ਮਾਪ ਦੇ ਵਿੱਚੋਂ ਆਉਂਦੀ ਹੈ।
ਹਾਂਜੀ, ਕਿਉਂਕਿ ਇਹਦੇ ਵਿੱਚ ਸਾਰੀਆਂ ਹੀ ਆਪਾਂ ਗਰਮ ਚੀਜ਼ਾਂ ਪਾਈਆਂ ਹੋਈਆਂ ਤੇ ਇਹਦਾ ਅਸਰ ਵੀ ਓਨਾ ਹੀ ਜ਼ਿਆਦਾ ਵਧੀਆ ਹੋਊਗਾ। ਤੇ ਜ਼ਿਆਦਾ ਠੰਡਾ ਵੀ ਯੂਜ਼ ਨਹੀਂ ਕਰਨਾਗਾ ਤੇ ਯੂਜ਼ ਕਰਨ ਤੋਂ ਬਾਅਦ ਤੁਸੀਂ ਉਹ ਜਿਹੜੀ ਵੀ ਜਗ੍ਹਾ ਤੇ ਤੁਹਾਡੇ ਦਰਦ ਹੁੰਦਾ ਉੱਥੋਂ ਜਿਹੜੇ ਕਿ ਕੱਪੜੇ ਦੇ ਨਾਲ ਲਪੇਟ ਲੈਣਾ ਤੇ ਫਿਰ ਤੁਹਾਨੂੰ ਦਰਦ ਤੋਂ ਰਾਹਤ ਮਿਲੂਗੀ। ਮੇਰੇ ਕਹਿਣ ਤੇ ਤੁਸੀਂ ਇੱਕ ਵਾਰੀ ਆਹ ਵਾਲਾ ਤੇਲ ਬਣਾ ਕੇ ਜ਼ਰੂਰ ਦੇਖਿਓ, ਤੁਹਾਡੇ ਬਹੁਤ ਸਾਰੇ ਫਾਇਦੇ ਹੋਣਗੇ।